ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਹੈ, ਟਾਈਮ I think ਹੋ ਗਿਆ ਹੋਊਗਾ 5 ਕੁ ਵਜੇ ਦਾ। ਤੇ ਆਪਾਂ ਹੁਣ ਕਰਦੇ ਪਹਿਲਾਂ ਨਹਾ ਧੋ ਕੇ ਪਾਠ, ਤੇ ਉਦੋਂ ਬਾਅਦ ਆਪਾਂ ਕਰਾਂਗੇ ਕਿਚਨ ਦੇ ਕੰਮ, ਤੇ then ਦੂਜੇ ਕੰਮ ਜਿਹੜੇ ਹੁੰਦੇ ਆ ਉਹ ਨਿਬੇੜ ਲਾਂਗੇ, ਕਿਉਂਕਿ ਆਪਾਂ ਇੱਕ ਪਾਸੇ ਮੰਮੀ ਪਸ਼ੂਆਂ ਵਗੈਰਾ ਦਾ ਕਰ ਲੈਂਦੇ, ਮੈਂ ਇੱਧਰਲਾ ਕਰ ਲੈਂਦੇ ਹਾਂ। ਰਲ ਮਿਲ ਕੇ ਅਸੀਂ ਕੰਮ ਕਰਦੇ ਰਹਿੰਦੇ ਹਾਂ, ਬਸ ਪਤਾ ਹੀ ਨਹੀਂ ਲੱਗਦਾ ਫਿਰ ਕੰਮ ਕਿਹੜੇ ਵੇਲੇ ਨਿਬੜ ਜਾਂਦੇ ਨੇ। ਚਲੋ ਜੀ, ਇੱਥੇ ਮੈਂ ਕਰ ਰਹੀ ਹਾਂ ਪਾਠ, then ਮਿਲਦੇ ਆਪਾਂ ਤੁਹਾਨੂੰ ਕਿਚਨ ਦੇ ਵਿੱਚ। ਲਓ ਜੀ, ਇੱਥੇ ਆ ਗਈ ਸੀ ਮੈਂ ਕਿਚਨ ਦੇ ਵਿੱਚ ਤੇ ਮੈਂ ਚੱਲੀ ਸੀ ਤਵਾ ਧੋਣ, ਤੇ ਮੈਂ ਕਹਿੰਦਾ ਇੱਕ ਪਾਸੇ ਤਵਾ ਧੋ ਕੇ ਤੇ ਤਵਾ ਰੱਖ ਦਿੰਦੇ, ਦੂਜੇ ਪਾਸੇ ਸਬਜ਼ੀ ਨੂੰ ਬਣਾ ਦਿੰਦੇ ਹਾਂ। ਤੇ ਅੱਜ ਆਪਾਂ ਸਬਜ਼ੀ ਵੀ I think ਬਣਾਉਣੇ ਆ ਸੁੱਕੇ ਆਲੂ, ਤੇ ਬੇਬੀ ਲਈ ਤਾਂ ਬਣਾਉਂਦੇ ਬਣਾਉਂਦੇ, ਅੱਜ ਫਿਰ ਆਪਣੀ ਸਬਜ਼ੀ ਇਕੱਠੀ ਬਣ ਜੂਗੀ। ਤੇ ਬਸ ਅੱਜ ਮੈਂ ਇੱਥੇ ਬਸ ਇਕੱਠੀ ਸਬਜ਼ੀ ਬਣ ਜਾਣੀ। ਅੱਗੇ ਤਾਂ ਐਂ ਹੁੰਦਾ ਬੇਬੀ ਦੇ ਮਿਰਚਾਂ ਨਹੀਂ ਨਾ ਪਾਉਣੇ ਹੁੰਦੇ, ਪਹਿਲਾਂ ਆਲੂ ਕੱਢ ਦਾਂਗੇ। ਬੋਇਲ ਕੀਤੇ ਆਲੂਆਂ ਦੀ ਬਣਾਉਣੇ ਆਪਾਂ, ਕਿਹੜਾ ਦੂਜੇ ਦੀ ਬਣਾਉਣੀ ਆ। ਬੋਇਲ ਕੀਤੇ ਪਏ ਆਪਣੇ ਆਲੂ ਤੇ ਆਪਾਂ ਦਵਾ ਦਵ ਲਾ ਦਾਂਗੇ ਤੜਕਾ। ਚਲੋ ਜੀ, ਇੱਥੇ ਬਣ ਗਈ ਆਪਣੀ ਸਬਜ਼ੀ ਤੇ ਮੈਂ ਲੱਗ ਜੂਗੀ ਰੋਟੀ ਦਵਾ ਦਵ। ਲਓ ਜੀ, ਇੱਥੇ ਆਪਾਂ ਲੱਗ ਗਏ ਸੀ ਰੋਟੀ ਪਕਾਉਣ। ਸੁਬਾਹ ਸੁਬਾਹ ਪਤਾ ਹੀ ਨਹੀਂ ਲੱਗਦਾ, ਮਿੰਟ ਦੇ ਵਿੱਚ ਹੀ 4-5 ਘੰਟੇ ਜੇ ਲਗਾਤਾਰ ਕੰਮ ਕਰੀ ਜਾਂਦੇ ਰਹਿੰਦੇ ਹਾਂ, ਤੇ ਜਦੋਂ ਇੱਕੋ ਵਾਰੀ ਬਹਿੰਦੇ ਹਾਂ ਫਿਰ 9 ਕੁ ਵਜੇ ਦੇ ਨੇੜੇ ਤੇੜੇ, ਫਿਰ ਥਕਾਵਟ ਬਹੁਤ ਹੁੰਦੀ ਹੈ ਇੱਕ ਵਾਰੀ ਉੱਠ ਕੇ। ਚਲੋ ਜੀ, ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ। ਉਹ ਬੱਦਲ ਕਾਲਾ ਕਾਲਾ ਚੜ੍ਹ ਆਇਆ, ਤਾਂ ਟਾਈਮ ਹਜੇ ਮੈਨੂੰ ਲੱਗਦਾ ਬਾਹਲਾ ਹੋਇਆ ਹੀ ਨਹੀਂਗਾ। ਟਾਈਮ ਹਜੇ ਹੋਇਆ 6:15 ਵਜੇ ਦਾ, ਤੇ ਮੈਂ ਰੋਟੀ ਪਕਾ ਰਹੀ ਸੀ। ਕਾਲਾ ਕਾਲਾ ਬੱਦਲ ਚੜ੍ਹਿਆ ਏ, ਦੇਖੋ ਕੀ ਬਣਦਾ, ਕੁਛ ਕਹਿ ਨਹੀਂ ਸਕਦੇ, ਹਨੇਰੀ ਵੀ ਆ ਸਕਦੀ ਆ ਤੇ ਕੁਛ ਕਹਿ ਨਹੀਂ ਸਕਦੇ ਆਪਾਂ। ਲਓ ਜੀ, ਕਾਲਾ ਕਾਲਾ ਬੱਦਲ ਚੜ੍ਹਿਆ ਪਿਆ, ਦੇਖਦੇ ਕੀ ਬਣਦਾ। ਕੱਪੜੇ ਆਪਣੇ ਧੋਤੇ ਪਏ, ਉਹਨਾਂ ਨੂੰ ਅੰਦਰ ਪਾਉਣਾ ਪਊਗਾ। ਚਲੋ ਜੀ, ਦੇਖਦੇ ਹਾਂ, ਦਵਾ ਦਵਾ ਕੰਮ ਕਰਦੇ। ਸਾਡੇ ਮੀਂਹ ਨਹੀਂ ਆਉਂਦਾ, ਬੱਦਲ ਭਾਵੇਂ ਜਿੰਨਾ ਮਰਜ਼ੀ ਚੜ੍ਹ ਆਵੇ, ਭੱਜ ਜਾਂਦਾ ਹਵਾ ਦੇ ਨਾਲ, ਉੱਡ ਜਾਂਦਾ, ਪਰਾਂ ਚਲਾ ਗਿਆ, ਉਹ ਪਰਾਂ ਚਲਾ ਗਿਆ। ਦਿਖਾਵਾਂ, ਇਹ ਉਹ ਵੇਖੋ, ਦਿਖਦਾ ਪਿਆ, ਪਰਾਂ ਤੁਰੀ ਜਾਂਦਾ। ਸੈਂਡਵਿਚ ਰੈਡੀ ਕਰਦੇ।
ਚੱਕ ਹੋਰ ਤਾਂ ਦੇਤਾ ਇਹਨੇ ਪੂਰਾ ਆਪਾਂ ਨੂੰ ਘੈਂਟ ਕੰਮ। ਸਰਪ੍ਰਾਈਜ਼ ਦੇਤਾ ਜੀ, ਸਰਪ੍ਰਾਈਜ਼, ਸਰਪ੍ਰਾਈਜ਼ ਆ ਗਏ।
ਸਰਪ੍ਰਾਈਜ਼ ਦੇਤਾ, ਸਰਪ੍ਰਾਈਜ਼ ਆ ਗਿਆ ਜੀ, ਸਰਪ੍ਰਾਈਜ਼। ਚੱਕਣ ਦਾ ਮੌਕਾ ਨਹੀਂ ਦਿੱਤਾ ਸਮਾਨ ਵੀ। ਓਹੋ। ਲਓ ਜੀ, ਲਓ, ਆ ਗਿਆ ਜੀ, ਆ ਗਿਆ ਮੀਂਹ, ਆ ਗਿਆ ਮੀਂਹ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ, ਮੀਂਹ ਆ ਗਿਆ, ਮੀਂਹ। ਦੇਤਾ ਸਰਪ੍ਰਾਈਜ਼ ਮੀਂਹ ਨੇ। ਓਹੋ, ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਆ ਗਿਆ। ਧੋਖਾ ਦੇ ਗਿਆ, ਪਰਾਂ ਚਲਾ ਗਿਆ ਸੀ ਬੱਦਲ ਤਾਂ। ਬੱਦਲ ਤਾਂ ਚਲਾ ਗਿਆ ਸੀ ਪਰਾਂ, ਪਤਾ ਨਹੀਂ ਅਚਾਨਚੱਕ ਕਿੱਧਰੋਂ ਆ ਗਿਆ ਮੀਂਹ। ਇੱਧਰ ਮੈਂ ਪਰ ਦੇਖਿਆ ਨਹੀਂ ਸੀ, ਇੱਧਰੋਂ ਤਾਂ ਨਹੀਂ ਆਇਆ। ਬੱਦਲ ਤਾਂ ਪਰਾਂ ਉੱਡ ਗਿਆ ਸੀ, ਪਰ ਮੀਂਹ ਕਿੱਥੋਂ ਆ ਗਿਆ ਪਤਾ ਜਿਹਾ ਨਹੀਂ ਲੱਗਾ। ਸਰਪ੍ਰਾਈਜ਼ ਦੇਤਾ ਅੱਜ ਤਾਂ ਮੀਂਹ ਨੇ। ਬੁਰੇ ਹਾਲ ਆ। ਕੱਪੜੇ ਪਾਏ ਪਏ ਸੀ, ਤੁਹਾਨੂੰ ਪਤਾ ਤਾਰ ਤੇ ਟਿਫਨ ਰੈਡੀ ਵਗੈਰਾ ਕੀਤੇ ਪਏ, ਦਵਾ ਦਵ ਸਮਾਨ ਚੱਕਿਆ ਮੈਂ, ਪਿੱਛੇ ਬੋਲੀ ਜਾਂਦੀ ਸੀਗੀ ਨਾ। ਚਲੋ ਜੀ, ਮੰਮੀ ਕੱਪੜੇ ਲਾਹੀ ਜਾਂਦੇ, ਮੈਂ ਤਾਂ ਸੈਂਡਵਿਚ ਰੈਡੀ ਕਰਦੀ ਸੀ। ਕੀ ਬਣਦਾ? ਪਾਉਣੀਆਂ ਇਹਨੇ ਚਾਰ ਕੁ ਘੜੀਆਂ ਹੀ ਆ ਤੇ ਪਰ ਉਹੀ ਭੁਚਾਲ ਪਾ ਤਾ। ਲਓ, ਬਹੁਤ ਜ਼ਿਆਦਾ ਮੀਂਹ ਪਾਤਾ। ਆ ਚਾਰ ਕੁ ਛਿੱਟਾਂ ਜਿਹੀਆਂ ਸਿੱਟ ਕੇ ਤੇ ਖੜਕਾ ਕਰਕੇ ਤੇ ਬੰਦ ਹੋ ਗਿਆ। ਭੁਚਾਲ ਜਿਹਾ ਪਾ ਕੇ ਲੋਕਾਂ ਦੇ ਇੱਕ ਵਾਰੀ ਤਾਂ ਚੁਕਾ ਤੇ ਹੋਣੇ ਸਾਰੇ ਮੰਜੇ ਮੁੰਜੇ, ਭਾਂਡੇ ਭੁੰਡੇ, ਤੇ ਹੁਣ ਆਪ ਭੱਜ ਗਿਆ ਪਰਾਂ। ਐ ਨਹੀਂ ਹੁਣ ਪਾ ਜਾ ਭੋਰਾ। ਆ ਫੇਰ ਸ਼ੁਰੂ ਹੋ ਗਿਆ। ਇਹ ਕੀ ਨਜ਼ਾਰੇ ਜਿਹੇ ਲਈ ਜਾਂਦਾ ਕਦੇ। ਲਓ, ਇੱਕੋ ਵਾਰੀ ਬੰਦ ਹੋ ਗਿਆ, ਇੱਕੋ ਵਾਰੀ ਤੇਜ਼ ਹੋ ਗਿਆ ਮੀਂਹ। ਕੀ ਬੰਦਾ ਕਰੂ, ਇੱਕੋ ਵਾਰੀ ਬੰਦ ਹੋ ਗਿਆ ਸੀ ਤੇ ਇੱਕੋ ਵਾਰੀ ਤੇਜ਼ ਹੋ ਗਿਆ। ਅੱਜ ਤਾਂ ਸਰਪ੍ਰਾਈਜ਼ ਵਾਲੀ ਗੱਲ ਹੀ ਹੋਈ, ਜਦੋਂ ਆਪਾਂ ਸਾਰੇ ਭਾਂਡੇ ਚੱਕਣੇ ਪੈ ਗਏ, ਚੀਜ਼ਾਂ ਚੱਕਣੀਆਂ ਪੈ ਗਈਆਂ ਆਪਾਂ ਨੂੰ। ਉਹ ਗੱਲ ਹੋਈ। ਲੈ, ਹੁਣ ਫੇਰ ਬੰਦ ਹੋ ਗਿਆ, ਦੇਖੋ। ਬਿਲਕੁਲ ਬੰਦ ਹੋ ਗਿਆ ਨਾ, ਬਿਲਕੁਲ ਬੰਦ ਹੋ ਗਿਆ ਮੀਂਹ। ਹੁਣ ਫੇਰ ਸਟਾਰਟ ਹੋ ਜਾਊਗਾ ਇੱਕੋ ਵਾਰੀ। ਇਹਨੂੰ ਕੀ ਕਹਿੰਦੇ ਆ ਮੰਮੀ? ਇਹਨੂੰ ਕਹਿੰਦੇ ਮੀਂਹ ਦੇ ਛੜਾਕੇ। ਸਾਵਣ ਦੇ, ਸਾਵਣ ਮੀਂਹ ਦੇ ਛੜਾਕੇ। ਸਹੀ ਕਿਹਾ? ਲਓ ਜੀ, ਛੜਾਕੇ, ਛੜਾਕੇ ਸੁਣਿਆ ਸੀ ਆਹ ਹੁੰਦੇ, ਹੁਣ ਪਤਾ ਲੱਗਿਆ। ਮੀਂਹ ਦੇ ਛੜਾਕੇ। ਹੋਣ ਲੱਗਾ ਫੇਰ ਸਟਾਰਟ। ਦੇਖੀ ਚੱਲੋ ਤੁਸੀਂ ਰੰਗ ਕਰਤਾਰ ਦੇ। ਲਓ। ਲੈ ਕੇ ਜਾਵਾਂਗੇ ਜੋਤ ਦਾ ਜੀ। ਪਹਿਲਾਂ ਹੌਲੀ ਹੌਲੀ ਸਮਾਨ ਧਰ ਕੇ ਆਉਂਦੇ, ਮੀਂਹ ਆ। ਮੀਂਹ। ਹੋਰ ਕਿਹੜੀਆਂ? ਅੱਛਾ, ਉੱਠੇ ਨਹੀਂ ਸਾਰਾ ਜੇ। ਸਰ ਨੂੰ ਤਾਂ ਕਹਿਣਾ ਨਜ਼ਾਰੇ ਲਓ। ਉੱਠੋ ਜੀ, ਉੱਠੋ, ਸੌਣ ਦੇ ਛੜਾਟੇ ਆ ਰਹੇ ਆ। ਬੇਟਾ, ਬਹੁਤ ਮੀਂਹ ਪਈ ਜਾਂਦਾ ਪੁੱਤ। ਤੁਸੀਂ ਤਾਂ ਆਏਂ ਪਏ ਹੋ ਲੰਮੇ। ਹੈ ਗੁੱਗ, ਮਾਂ ਦਾ ਪਿਆਰਾ ਪੁੱਤ ਕਿਵੇਂ ਸੁੱਤਾ ਪਿਆ ਏ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਨਹਾਉਣ ਟਾਈਮ। ਪਹਿਲਾਂ ਕਰਦੀ ਹਾਂ ਦਬਾ ਦਬ ਕਮਰਾ ਕਲੀਨ, ਉਦੋਂ ਬਾਅਦ ਮਿਲਦੇ ਆ। ਉਦੋਂ ਬਾਅਦ ਦਵਾਈ ਵੀ ਪੀਣੀ ਆਪਾਂ ਬੈਠ ਕੇ।
ਕੀ ਗੱਲ, ਚੱਲਿਆ ਨਹੀਂ ਕੂਲਰ? ਚਲੋ ਜੀ, ਹੁਣ ਆਪਾਂ ਕਰਦੇ ਦਵਾ ਦਵ ਰੂਮ ਕਲੀਨ, then ਉਹ ਤੋਂ ਬਾਅਦ ਆਪਾਂ ਮੇਰਾ ਇਰਾਦਾ ਮੈਂ ਨਹਾਉਂਗੀ ਮੀਂਹ 'ਚ। 90% ਆਪਾਂ ਨਹਾਵਾਂਗੇ ਅੱਜ।
ਲਓ ਜੀ, ਬੇਟਾ ਉੱਠ ਖੜਿਆ ਸੀ, ਮੈਂ ਕਿਹਾ ਦਵਾ ਦਵ ਆਪਣਾ ਰੂਮ ਕਲੀਨਿੰਗ ਦਾ ਕੰਮ ਨਿਬੇੜ ਲਈਏ। ਬਾਹਰ ਪੈ ਰਿਹਾ ਸੀ, ਹਲਕਾ ਫੁਲਕਾ ਜਿਹਾ ਮੀਂਹ ਪੈ ਰਿਹਾ ਸੀ, ਕੋਈ ਬਾਹਲਾ ਨਹੀਂ। ਪਹਿਲਾਂ ਮੈਂ ਸੋਚਿਆ ਮੀਂਹ ਪੈਂਦਾ ਰਿਹਾ ਤਾਂ ਆਪਾਂ ਨਹਾਵਾਂਗੇ।
ਡੇ 6, ਆਫਟਰ 10 ਡੇਜ਼ ਤੁਹਾਨੂੰ ਰਿਜ਼ਲਟ ਦਵਾਂਗੇ। ਵੈਸੇ ਮੈਂ 5 ਦਿਨ 'ਚ ਹਜੇ ਗੋਲੀ ਨਹੀਂ ਖਾਂਦੀ, 5 ਦਿਨਾਂ 'ਚ ਅੱਗੇ ਮੈਨੂੰ ਸਿਰ ਪੀੜ ਦੀ ਗੋਲੀ ਖਾਣੀ ਪੈਂਦੀ ਨਾ, ਬਟ ਆਪਾਂ ਹਜੇ ਖਾਧੀ ਕੋਈ ਨਹੀਂ। 5 ਦਿਨ ਹੋ ਗਏ ਆਪਾਂ ਗੋਲੀ ਖਾਧੀ ਕੋਈ ਨਹੀਂ। ਬਾਕੀ 10 ਦਿਨਾਂ ਬਾਅਦ ਰਿਜ਼ਲਟ ਦਾ ਪਤਾ ਲੱਗੂਗਾ, ਫਿਰ ਤੁਹਾਨੂੰ ਦੱਸਾਂਗੇ ਕੀ ਬਣਦਾ। ਲਓ ਜੀ, ਹੁਣ ਆਪਾਂ ਨਹਾਉਣ ਜਾਂਦੇ ਹਾਂ।
ਲਓ ਜੀ, ਲਓ ਮੀਂਹ ਦੇ ਨਜ਼ਾਰੇ ਤੇ ਮੀਂਹ ਆਪਣੇ ਪੈ ਰਿਹਾ, ਕੋਈ ਬਹੁਤਾ ਮੀਂਹ ਤਾਂ ਨਹੀਂ ਪਿਆ ਗਾ, ਹਲਕਾ ਫੁਲਕਾ ਜਿਹਾ ਹੀ ਪਿਆ ਹੈਗਾ। ਜਿੰਨਾ ਕੁ ਤੁਹਾਨੂੰ ਵੀਡੀਓ 'ਚ ਦਿਖ ਰਿਹਾ, ਇੰਨਾ ਕੁ ਮੀਂਹ ਪਿਆ ਹੈਗਾ।
ਮੇਰੇ ਪੱਪੂ ਕੀ ਕਰਦੀ ਸੀ? ਆਜੋ, ਭੱਜੀ ਭੱਜੀ ਆਇਆ ਕਰੋ। ਪੁੱਤ, ਪੁੱਤ, ਆਜੋ, ਭੱਜ ਕੇ ਆਓ। ਆਜੋ। ਮੰਮਾ ਨੂੰ ਪਾਰੀ ਕਰਕੇ ਜਾਓ ਪੁੱਤ, ਮੰਮਾ ਨੇ ਨਿਊ ਸੂਟ ਲੈ ਕੇ ਦਿੱਤੇ ਨਾ, ਪਾਰੀ ਕਰਕੇ ਜਾਓ ਮੰਮਾ ਨੂੰ, ਆਜੋ। ਚੱਪਲਾਂ ਲੱਭੀ ਜਾਂਦਾ। ਨਿਮਰ ਨਾ ਚੋਰੀਆਂ ਕੁ ਆਏ ਪਾਰੀ ਕਰ ਦੇ, ਮੰਮਾ ਨੇ ਨਵੇਂ ਸੂਟ ਲੈ। ਕੀ ਲੈਣਾ ਪੁੱਤ, ਦੱਸੋ। ਮੀਂਹ ਮੰਨ ਕੇ ਚੱਲੋ ਨਾ ਮਾਤਰ ਹੀ ਰਹਿ ਗਿਆ ਤੇ ਇਹਦੇ 'ਚ ਤਾਂ ਨਹਾਉਣ ਦਾ ਕੋਈ ਫਾਇਦਾ ਨਹੀਂ। ਜਾਂ ਤਾਂ ਮੀਂਹ ਹੋਵੇ ਤੇਜ਼ ਤੇਜ਼, ਜੀ ਬਹੁਤ ਕਰਦਾ ਸੀ ਨਹਾਉਣ ਨੂੰ। ਚਲੋ ਦੇਖਾਂਗੇ, ਹੁਣ ਤਾਂ ਨਹੀਂ ਆਉਂਦਾ ਕਿਉਂਕਿ ਇਹ ਵੀ ਮੰਨ ਕੇ ਚਲੋ ਕੋਈ ਬੱਦਲੀ ਬੁੱਦਲੀ ਮਾੜੀ ਮੋਟੀ ਇੱਧਰ ਆਈ ਸੀ, ਉਹਦੇ ਕਰਕੇ ਵਰ ਗਿਆ ਮੀਂਹ। ਪਰ ਹੁਣ ਦੇਖਦੇ ਹਾਂ, ਅਗਲੇ ਮੀਂਹ ਤੇ ਆਪਾਂ ਨਹਾਉਣ ਦੀ ਕੋਸ਼ਿਸ਼ ਕਰਾਂਗੇ, ਜੀ ਬਹੁਤ ਕਰਦਾ ਨਹਾਉਣ ਨੂੰ। ਲੋ ਜੀ, ਮੀਂਹ ਬਿਲਕੁਲ ਬੰਦ ਹੋ ਗਿਆ ਤੇ ਜਪਜੋਤ ਕਰ ਰਿਹਾ ਪਲੇ। ਗਰਮੀ ਬਸ ਆਹੀ ਮੀਂਹ ਜਿਹੜਾ ਪੈ ਗਿਆ ਪੈ ਗਿਆ, ਭੜਾਸ ਕਰ ਦੂਗਾ ਪੂਰੀ। ਸਤਿ ਸ਼੍ਰੀ ਅਕਾਲ ਕਰੋ ਬੇਟਾ ਸਾਰਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਕਰ ਦਿਓ ਬੇਟਾ ਸਤਿ ਸ਼੍ਰੀ ਅਕਾਲ। ਓਕੇ ਬੇਟਾ। ਕੀ ਤੇ ਚੜਿਆ ਹੋਇਆ ਕਹਿੰਦਾ। ਆਪਣੇ ਤਾਂ ਜੂੜਾ ਕਰਾ ਲਿਆ, ਰੈਡੀ ਹੋਊਗਾ ਮੇਰਾ ਬੇਟਾ। ਸੋਹਣਾ ਜੂੜਾ ਕਰਤਾ ਆਪਾਂ ਹੁਣ, ਜੂੜਾ ਕਰਤਾ ਇਹਦਾ ਬਸ ਹੁਣ ਆਪਾਂ। ਜਪਜੋਤ ਦਾ ਟਾਈਮ ਤਾਂ ਪਿਆ ਤਾਂ ਅੱਜ ਵਾਲੇ ਕੱਪੜੇ ਜਿਹੜੇ ਅੰਦਰ ਪਾਏ ਆਪਾਂ ਸੁੱਕਣੇ ਉਹ ਆ, ਤੇ ਮੈਂ ਕਹਿੰਦਾ ਸ਼ਾਮ ਨੂੰ ਪ੍ਰੈਸ ਕਰਨ ਦਾ ਉਹ ਨਹੀਂ ਮਿਲਦਾ ਟਾਈਮ ਜਿਹਾ। ਤੇ ਹੁਣ ਨਾ ਦਵਾ ਦਵ ਮੇਰਾ ਇਰਾਦਾ ਮੈਂ ਹੁਣ ਇੱਕ ਕੁੜਤਾ ਪਜਾਮਾ ਪ੍ਰੈਸ ਕਰਕੇ ਰੱਖ ਦਿੰਦੀ ਹਾਂ ਤੇ ਫਿਰ ਸ਼ਾਮ ਨੂੰ ਫਿਰ ਇੱਧਰ ਕੱਪੜੇ ਜੋੜਨ ਵਾਲੇ ਰਹਿ ਜਾਣਗੇ ਇਕੱਲੇ। ਜੋ ਵੀ ਦੁਪਹਿਰ ਤੱਕ ਸੁੱਕ ਗਏ ਤਾਂ ਆਪਾਂ ਇੱਥੇ ਜੋੜ ਹੀ ਜਾਵਾਂਗੇ ਦੁਪਹਿਰ। ਸ਼ਾਮ ਨੂੰ ਟਾਈਮ ਨਹੀਂ ਲੱਗਦਾ ਗਾ। ਟਿਊਸ਼ਨ ਪੜ੍ਹਾ ਕੇ ਤੇ ਰਸੋਈ 'ਚ ਜਾ ਵੜਦੀ ਹਾਂ ਬਸ। ਫਿਰ ਜਪਜੋਤ ਨੂੰ ਨਵਾਉਣਾ ਨੁਵਾਉਣਾ ਹੁੰਦਾ।
ਕਰ ਲਿਆ ਸੂਟ ਪ੍ਰੈਸ ਤੇ ਮੇਰਾ ਹਾਲ ਦੇਖ ਲਓ ਤੁਸੀਂ, ਬੁਰਾ ਹਾਲ ਹੋ ਗਿਆ ਤੇ ਗਰਮੀ ਬਾਹਲੀ ਹੈ ਇਸ ਕਮਰੇ ਤਾਂ। ਚਲ ਪੱਖਾ ਛੱਡ ਦਿੰਦੇ ਕਿਉਂਕਿ ਲਾਈਟ ਹੈਗੀ ਆ ਤੇ ਸੁੱਕੀ ਜਾਣਗੇ। ਬਾਏ, ਪਾਰੀ ਕਰੋ ਮੰਮਾ ਨੂੰ। Thank you ਬੇਟਾ, ਬਾਏ। ਫਲਾਈਂਗ ਕਿਸ ਉੱਤੇ, ਬਾਏ ਬਾਏ। ਲੱਸੀ ਦਾ ਜੋ ਮੇਰਾ ਫੇਵਰੇਟ ਹੈ। ਅੱਜ ਦੀ ਸੁਣ ਲਓ ਗੱਲ ਤਾਜ਼ਾ ਤਾਜ਼ਾ ਸੁਬਾਹ ਦੀ। ਸੁਬਾਹ ਕੀ ਹੋਇਆ, ਕੰਮ ਕਰੀ ਜਾਂਦੀ ਸੀ ਮੈਂ ਕਿਚਨ 'ਚ, 6:15 ਵਜੇ ਦਾ ਟਾਈਮ ਸੀ ਜੇ, ਤੇ ਮੰਮੀ ਨੇ ਕੱਪੜੇ ਧੋ ਕੇ ਅੱਜ ਪਾਤੇ ਸੀ ਸੁਬਾਹ ਸਦਿਆਂ, ਕਿਉਂਕਿ ਮੰਮੀ ਨੇ ਸੁਬਾਹ ਮਸ਼ੀਨ ਲਾਤੀ ਸੀ, ਕਿਉਂਕਿ ਧਾਰ ਆਪਣੀ ਇੱਕ ਹੀ ਪਸ਼ੂ ਦੀ ਹੁੰਦੀ ਹੈ ਨਾ, ਫਿਰ ਸਦਿਆਂ ਕੰਮ ਹੋ ਜਾਂਦਾ ਉੱਧਰੋਂ ਪਸ਼ੂਆਂ ਦਾ। ਤੇ ਕੱਪੜੇ ਧੋਤੇ ਸੀ ਤੇ ਮੈਂ ਕਿਚਨ 'ਚ ਲੱਗੀ ਹੋਈ ਸੀ, ਮੈਂ ਟਿਫਨ ਵਗੈਰਾ ਪੈਕ ਕਰਕੇ ਰੱਖਤੇ ਸੀ ਕੰਧੋਲੀ 'ਤੇ। ਤੇ ਬਾਕੀ ਹੁਣ ਤੁਹਾਨੂੰ ਪਤਾ ਆਪਾਂ ਵਿਹੜੇ ਦੇ ਵਿੱਚ ਜਿਵੇਂ ਮੰਮੀ ਹਰੀ ਸੌਂਦੇ ਨੇ, ਮੰਜੇ ਮੁੰਜੇ ਪਏ ਸੀ, ਬੈਠਦੇ ਉੱਠਦੇ ਆਪਾਂ ਕੁਰਸੀਆਂ ਵਗੈਰਾ ਬਹੁਤ ਸਮਾਨ ਕੱਪੜੇ ਪਏ ਸੀ ਨਾ। ਤੇ ਜਿਹੜਾ ਮੀਂਹ ਆ ਇੱਕੋ ਵਾਰੀ ਲਹਿ ਪਿਆ। ਕਹਿੰਦੇ ਨੇ ਮਤਲਬ ਮੀਂਹ ਪਤਾ ਕਿੱਦਾਂ ਦਾ ਆ, ਜਿਵੇਂ ਕਹਿੰਦੇ ਨੇ ਸ਼ਰਾਟੇ ਵਾਲਾ ਮੀਂਹ, ਕਹਿੰਦੇ ਹੁੰਦੇ ਨਾ ਸਾਉਣ ਦੇ ਮਹੀਨੇ ਸ਼ਰਾਟੇ ਵਾਲਾ ਮੀਂਹ ਪੈਂਦਾ ਹੈ, ਉਹ ਹੀ ਮੀਂਹ ਪਿਆ ਸੀਗਾ ਅੱਜ। ਪਹਿਲਾਂ ਤੇਜ਼ ਹੋ ਗਿਆ, ਫਿਰ ਜਮਾਂ ਹੀ ਸਲੋਅ ਹੋ ਗਿਆ ਜਮਾਂ, ਤੇ ਫਿਰ ਜਮਾਂ ਬੰਦ ਹੋ ਗਿਆ, ਫਿਰ ਇੱਕੋ ਵਾਰੀ ਤੇਜ਼ ਹੋ ਗਿਆ। ਉੱਦਾਂ ਮਤਲਬ ਮੀਂਹ ਪਿਆ, ਸ਼ਰਾਟਿਆਂ ਵਾਲਾ ਮੀਂਹ ਕਹਿ ਸਕਦੇ ਹਾਂ। ਭੱਜਾ ਨੱਸੀ ਹੋ ਗਈ ਮੈਂ ਤਾਂ, ਕੈਮਰਾ ਕੁਮਰਾ ਕਿੱਥੇ ਪਿਆ ਪਤਾ ਨਹੀਂ। ਮੈਂ ਤੁਹਾਨੂੰ I think ਪਿੱਛੇ ਬੈਕ ਕੈਮਰੇ 'ਤੇ ਬੋਲ ਕੇ ਦੱਸਤਾ ਸੀ ਮੈਂ ਕਿ ਮੀਂਹ ਆ ਗਿਆ। ਦਵਾ ਦਵ ਸਮਾਨ ਚੱਕਿਆ, ਮੰਮੀ ਨੇ ਕੱਪੜੇ ਲਾਏ, ਮੈਂ ਰੋਟੀ ਪਾਣੀ ਸਾਰਾ ਭਾਂਡੇ ਭੁੰਡੇ ਸੀ, ਟਿਫਨ ਵਗੈਰਾ ਦਾ ਉਹਦਾ ਪੈਕ ਕੀਤੇ, ਉਹਨਾਂ ਨੂੰ ਅੰਦਰ ਸਾਂਭਿਆ। ਅਤੇ ਉਦੋਂ ਬਾਅਦ ਮੈਂ ਕਿਹਾ ਚੱਲ ਕੰਮ ਜੇ ਨਾ ਪਏ ਸੀ ਮੇਰੇ ਜੇ ਕੰਮ ਕੁੰਮ ਨਿਬੇੜ ਕੇ ਨਾ ਮੈਂ ਕਿਹਾ ਚੱਲ ਨਹਾ ਲੂੰਗੀ, ਜੀਅ ਕਰਦਾ ਸੀ ਨਹਾਉਣ ਨੂੰ। ਤੇ ਪਰ ਨਾ ਜਦੋਂ ਮੇਰਾ ਕੰਮ ਕੁੰਮ ਜੇ ਨਿਬੜੇ ਮਤਲਬ, ਤੇ ਉਦੋਂ ਨੂੰ ਉਹ ਹੋ ਗਿਆ, ਮੀਂਹ ਜਮਾਂ ਹੀ ਹੋ ਗਿਆ, ਨੇਕੀ ਬੂੰਦਾ ਰਹਿ ਗਿਆ। ਮੈਂ ਕੁੱਤਾ ਕੋਈ ਮਜ਼ਾ ਨਹੀਂ ਆਉਂਦਾ। ਤੇ ਨੈਕਸਟ ਟਾਈਮ ਜਦੋਂ ਮੀਂਹ ਆਊਗਾ ਪਰ ਮੈਂ ਤਾਂ ਨਹਾਉਂਗੀ ਪੱਕਾ। ਬਹੁਤ ਜੀ ਕਰਦਾ ਨਹਾਉਣ ਨੂੰ। ਤੇ ਜਿਹੜਾ ਮੀਂਹ ਆ ਨਾ ਉਹਦਾ ਕਹਿੰਦੇ ਕਹਿੰਦੇ ਮਤਲਬ ਆਪਦੇ ਕੰਮਾਂ 'ਚ ਲੱਗ ਗਏ ਸੀ, ਕਿਉਂਕਿ ਮੀਂਹ ਉੱਧਰੋਂ ਹੀ ਤੇ ਉੱਧਰ ਨੂੰ ਹੋ ਗਿਆ, ਹੁਣ ਤਾਂ ਮੀਂਹ ਕਿਤੇ ਹੋਰ ਹੀ ਪਊਗਾ ਨਾ। ਮੈਂ ਤਾਂ ਅੰਦਾਜ਼ੇ ਵੀ ਲਾ ਲਏ ਸੀ, ਮੈਂ ਕਿ ਕਿਤੇ ਹੋਰ ਹੀ ਪਊਗਾ, ਚਲੋ ਮਣਾ ਹੁਣ ਆਪਦੇ ਕੰਮਾਂ 'ਤੇ ਲੱਗੇ ਹੋਏ ਸੀ ਅਸੀਂ ਤਾਂ ਸਾਰੇ ਆਪਦੇ ਦੇ ਤੇ। ਤੇ ਜੇ ਜਦੋਂ ਪੈਣ ਲੱਗ ਗਿਆ, ਭੁਚਾਲ ਪੈ ਗਿਆ।
ਚੀਜ਼ਾਂ ਦਾ। ਦਵਾ ਦਵ ਚੱਕ, ਕੱਪੜੇ ਗਿੱਲੇ ਹੋ ਜਾਣ, ਮੰਮੀ ਕੱਪੜਿਆਂ ਲੱਗੀ, ਡੈਡੀ ਮੰਜੇ ਚੱਕਣ ਲੱਗ ਗਿਆ, ਦਵਾ ਦਵ ਸਾਰੇ ਮਤਲਬ ਜਿਹੜੇ ਜਿਹੜਾ ਹੱਥ ਪਿਆ ਹਰੇਕ ਨੇ ਆਪਦਾ ਕੰਮ ਦਵਾ ਦਵ ਸੋਚਿਆ ਕਿ ਜਿਹੜੀ ਚੀਜ਼ ਹੱਥ ਆਉਂਦੀ ਉਹ ਚੱਕ ਲਓ। ਅਤੇ ਫਿਰ ਉਹ ਤੋਂ ਬਾਅਦ ਉਹੀ ਗੱਲ, ਇੰਨਾ ਮੀਂਹ ਪਿਆ ਵੀ ਨਹੀਂ, ਜਾਂ ਤਾਂ ਪਵੇ ਚੱਜ ਦਾ ਨਾ ਪਵੇ। ਅਤੇ ਹੁਣ ਜਿਹੜਾ ਕੁ ਪਿਆ ਉਹਦੇ ਨਾਲ ਇੰਨੀ ਭੜਾਸ ਹੋਈ ਪਈ ਆ। ਹਜੇ ਹੁਣ ਕਿੰਨਾ 8 ਵਜੇ ਦਾ ਟਾਈਮ ਆ, ਮੈਨੂੰ ਲੱਗਦਾ 7, 6:45 ਵਜੇ ਤੋਂ ਪਹਿਲਾਂ ਪਹਿਲਾਂ ਹਟ ਗਿਆ ਸੀ, ਮਤਲਬ 7, 6:45 ਤੋਂ ਪਹਿਲਾਂ। ਅਤੇ ਮੀਂਹ ਭੜਾਸ ਕਰ ਗਿਆ, ਬੁਰਾ ਹਾਲ ਕਰਦਾ, ਸਗੋਂ ਜ਼ਿਆਦਾ ਕਰ ਦਿੰਦਾ। ਜਾਂ ਤਾਂ ਮੀਂਹ ਚੰਗੀ ਤਰ੍ਹਾਂ ਪਵੇ ਅਤੇ ਜਾਂ ਫਿਰ ਆਹ ਵਾਲਾ ਜਿਹੜਾ ਮਾੜਾ ਮੋਟਾ ਪੈਂਦਾ ਨਾ ਅੱਧਾ ਪੌਣਾ ਘੰਟਾ, ਇਹ ਤਾਂ ਭੜਾਸ ਕਰਦਾ। ਅਤੇ ਬਿਲਕੁਲ ਭੜਾਸ ਕਰਤੀ ਹੈ। ਅਤੇ ਹੁਣ ਬਾਹਰ ਜਾਂਦੇ ਨਾ ਪਿੰਡਾ ਮੱਚਦਾ ਸਗੋਂ, ਭੜਾਸ ਪੂਰੀ ਹੋ ਗਈ। ਚਲੋ ਜੀ, ਆਹ ਸਾਉਣ ਭਾਦੋ ਤਾਂ ਐਂ ਦਿਨ ਕੱਟਣੇ ਪੈਣਗੇ ਔਖੇ ਸੌਖੇ ਆਪਾਂ ਨੂੰ। ਮੀਂਹ ਮੂੰਹ ਦਾ ਤਾਂ ਕਹਿੰਦੇ ਸਾਉਣ 'ਚ ਪਤਾ ਹੀ ਨਹੀਂ ਲੱਗਦਾ ਕਦੋਂ ਕਿਹੜੇ ਵੇਲੇ ਆ ਜਾਂਦਾ ਹੁੰਦਾ, ਪਤਾ ਮੌਸਮ ਦਾ ਪਤਾ ਹੀ ਨਹੀਂ ਲੱਗਦਾ ਕਿਹਦੇ ਮੌਸਮ ਬਣੂਗਾ ਅਤੇ ਮੀਂਹ ਆਊਗਾ। ਉਹੀ ਅੱਜ ਹੋਇਆ, ਪਹਿਲਾਂ ਮੌਸਮ ਬਣਿਆ ਸੀ, ਮੌਸਮ ਦੂਜੇ ਪਾਸੇ ਹੋ ਗਿਆ ਅਤੇ ਨਾਲ ਦੀ ਨਾਲ ਬਿਨਾਂ ਮੌਸਮ ਬਣੇ ਤੋਂ ਹੀ ਲਹਿਣ ਲੱਗ ਗਏ ਇੱਕੋ ਵਾਰੀ। ਸਾਉਣ 'ਚ ਕਹਿੰਦੇ ਇੱਦਾਂ ਹੀ ਹੁੰਦਾ ਹੈਗਾ। ਮੰਮੀ ਗਿੱਲੀ ਹੋ ਗਈ ਸੀ, ਮੈਂ ਮੰਮੀ ਛੇੜਨ ਲੱਗ ਗਈ, ਮੈਂ ਕਿਹਾ ਮੰਮੀ ਸਾਉਣ ਦੇ ਛਰਾਟਿਆਂ 'ਚ ਭਿੱਜ ਗਈ ਤੂੰ ਤਾਂ। ਐਂ ਛੇੜੀ ਜਾਵਾਂ ਮੈਂ ਮੰਮੀ ਨੂੰ। ਚਲੋ ਜੀ, ਮਿਲਦੇ ਹਾਂ ਆਪਾਂ, ਬ੍ਰੇਕਫਾਸਟ ਕਰਦੇ ਹਾਂ। ਆਪਾਂ ਨੂੰ ਆ ਗਏ ਜਾਮਣ ਗਿਫਟ, ਜਾਮਣ ਮਿਲੇ ਅੱਜ ਆਪਾਂ ਨੂੰ। ਇਹ ਤਾਂ ਹੋਰ ਵੀ ਨਿਕਲ ਹੀ ਜਾਂਦੇ। ਕਿੰਨਾ ਕਿੰਨਾ ਦੇ ਜਾਮਣ ਫੇਵਰੇਟ ਆ, ਕਮੈਂਟ ਕਰਕੇ ਦੱਸਿਓ। ਵੀ ਖਾਂਦੇ ਜਾਮਣ, ਜਾਮਣ ਖਾਂਦੇ ਆਪਾਂ ਵੀ। ਟਾਈਮ ਹੋ ਗਿਆ 9:30 ਵਜੇ ਦਾ, 9:30 ਹੋ ਗਿਆ ਤੇ ਆਪਾਂ ਖਾਂਦੇ ਹਾਂ ਜਾਮਣ। ਲਓ ਜੀ, ਸੌਰੀ, ਮੈਂ ਨਾ ਰੋਟੀ ਬਣਾ ਕੇ ਲੈ ਆਈ ਸੀ, ਕਿਉਂਕਿ ਨਾ ਮੈਂ ਫੋਨ ਰੋਟੀ ਬਣਾਈ ਜਾਂਦੀ ਸੀ, ਵੀਡੀਓ ਲੱਗਾ ਹੋਇਆ ਸੀ ਕੈਮਰਾ, ਤੇ ਆਪਣੇ ਸਟੂਡੈਂਟ, ਟਿਊਸ਼ਨ ਸਟੂਡੈਂਟ ਦੇ ਮੰਮਾ ਦਾ ਫੋਨ ਆ ਗਿਆ, ਫਿਰ ਉਹਨਾਂ ਨਾਲ ਲੱਗੇ ਪਏ, ਮੈਂ ਨਾਲ ਨਾਲ ਰੋਟੀ ਪਕਾ ਲਈ, ਨਾਲ ਨਾਲ ਉਹਨਾਂ ਨਾਲ ਗੱਲ ਕਰਦੀ ਰਹੀ 20-25 ਮਿੰਟ, ਤੇ ਰੋਟੀ ਬਣਾ ਕੇ ਮੈਂ ਲੈ ਆਈ ਸੀ, ਮੈਨੂੰ ਹੁਣ ਯਾਦ ਆਇਆ। ਚਲੋ ਜੀ, ਹੁਣ ਆਪਾਂ ਖਾਣੇ ਰੋਟੀ, ਟਾਈਮ ਹੋ ਗਿਆ 7:30 ਵਜੇ, ਉਹ ਐਡੀਟਿੰਗ ਵੀ ਕਰਨੀ, 7:30 ਹੋ ਗਿਆ, ਰੋਟੀ ਖਾਣੀ ਹੈ ਨਹਾ ਕੇ, ਅੱਜ ਨਹਾ ਕੇ ਨਹੀਂ ਆਈ। ਗੱਲਾਂ ਕਰਦੀ ਕਰਦੀ, ਉਹਨਾਂ ਨਾਲ ਗੱਲਾਂ ਕਰਦੀ ਕਰਦੀ ਰੋਟੀ ਪਕਾ ਕੇ ਇੱਥੇ ਲੈ ਆਈ ਤੇ ਹੁਣ ਬਹਿ ਕੇ ਖਾਣ ਲੱਗ ਗਈ ਹਾਂ। ਚਲੋ ਜੀ, ਹੁਣ ਰੋਟੀ ਖਾ ਕੇ ਹੀ ਨਹਾ ਕੇ ਆਵਾਂਗੇ ਆਪਾਂ, ਕਿਉਂਕਿ ਅੱਜ ਪਸੀਨਾ ਘੱਟ ਹੀ ਆਇਆ, ਪਤਾ ਨਹੀਂ ਕਿਉਂ ਗੱਲ ਆ। ਕਿਉਂਕਿ ਅੱਜ ਬਾਕੀ ਕੰਮ ਜਿਹੜੇ ਆ, ਬਾਕੀ ਕੱਲ੍ਹ ਜਿਵੇਂ ਪ੍ਰੈਸ ਵਗੈਰਾ, ਕੱਪੜੇ ਜੋੜਨੇ ਹੋਲੇ, ਜਬ ਜਦ ਨਵਾਉਣਾ ਕਰ ਕੁਰ ਕੇ 5-7 ਮਿੰਟ ਮੈਂ ਬੈਠ ਗਈ ਸੀ, ਉਹਦੇ ਨਾਲ ਮੇਰਾ ਸਾਰਾ ਪਸੀਨਾ ਸੁੱਕ ਗਿਆ ਸੀ। ਸੋ ਹੁਣ ਆਪਾਂ ਘੱਟ ਪਸੀਨਾ ਆਇਆ ਤਾਂ ਹੋਇਆ, ਬਟ ਆਪਾਂ ਨੂੰ ਘੱਟ ਆਇਆ। ਚਲੋ ਜੀ, ਮਿਲਦੇ ਆਪਾਂ ਰੋਟੀ ਖਾ ਕੇ। ਚਲੋ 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 ਚਲੋ, ਨੱਚੋ ਬੇਟਾ। ਨਾ ਸ਼ਰਮਾ ਗਿਆ, ਮੈਂ ਨਾ ਵੀਡੀਓ ਬਣਾਉਣ ਲੱਗ ਗਈ ਨਾ, ਤਾਂ ਕਰਕੇ ਸ਼ਰਮਾ ਗਿਆ, ਨੱਚੀ ਜਾਂਦਾ ਸੀ।
ਲਓ ਜੀ, ਆਪਾਂ ਆ ਗਏ ਨਹਾ ਧੋ ਕੇ ਤੇ ਟਾਈਮ ਵੱਜ ਗਿਆ, ਟਾਈਮ ਹੋ ਗਿਆ 8 ਵਜੇ ਤੋਂ 8 ਵੱਜਣ ਵਾਲੀ ਆ ਮਤਲਬ। ਤੇ ਹੁਣ ਬਸ ਆਪਣੀ ਐਡੀਟਿੰਗ ਵਗੈਰਾ ਪਈ ਹੈਗੀ, ਉਹ ਕੰਮ ਨਿਬੇੜ ਕੇ ਤੇ ਆਪਾਂ ਅਪਲੋਡ ਕਰਦੇ ਆ ਵਲੌਗ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੇ, ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਤੇ ਸਪੋਰਟ ਕਰਿਆ ਕਰੋ। ਚਲੋ ਜੀ, ਮਿਲਦੇ ਆ ਫਿਰ ਨੈਕਸਟ ਵਲੌਗ ਦੇ ਨਾਲ।